ਇਹ ਭੈਣ ਏਦਾਂ ਹੋਇਆ ਜੀ, ਮੇਰੇ ਗੁਰੂ ਜੀ ਥੋ- ਥੋੜੇ ਮਹੀਨੇ ਪਹਿਲੇ ਮੇਰੇ ਗੁਰੂ ਜੀ ਦਾ ਡੈਥ ਹੋ ਗਈ, ਇੰਤਕਾਲ ਹੋ ਗਿਆ ਮੇਰੇ ਗੁਰੂ ਜੀ ਦਾ। ਤੇ ਉਹਦੇ ਹੁਣ ਮਹੰਤ ਬਿਰਾਦਰੀ ਦੇ ਵਿੱਚੋਂ ਮੈਂ ਉਹਦੀ ਆਪਣੇ ਮਹੰਤ ਬਿਰਾਦਰੀ ਚ ਲੈ ਲਓ, ਸਾਰੇ ਪ੍ਰੂਫ ਦੇ ਨਾਲ ਲੈ ਲਓ, ਮੈਂ ਉਹਦੀ ਕੱਲੀ ਕੱਲੀ ਵਾਰਸ ਹਾਂ। ਠੀਕ ਹੈ ਜੀ। ਇਹ ਮੇਰੇ ਗੁਰੂ ਦੇ ਚਾਚੇ ਤਾਏ ਦੇ ਮੁੰਡੇ ਆ। ਇੱਕ ਉਹਦੀ ਸਗੀ ਭੈਣ ਬਲਵਿੰਦਰ ਕੌਰ, ਪਤਨੀ ਗੁਰਦੀਪ ਗੁਰਦੀਪ ਸਿੰਘ, ਨਵਾਂ ਪਿੰਡ ਦੋਨੇਵਾਲ ਦੇ। ਇਹਨਾਂ ਨੇ ਅੱਜ ਮੇਰੇ ਨਾਲ ਅ, ਬਲਵਿੰਦਰ ਕੌਰ ਵਿੱਚ ਹੱਥ ਉਹਦਾ ਤੇ ਵਿੱਚ ਹੀਰਾ ਹੀਰਾ ਜਿਹੜਾ ਮੇਨ ਆ, ਇਹਨਾਂ ਨੇ ਅੱਜ ਬਾਰਾਂ ਦਸ ਬਾਰਾਂ ਮੁੰਡੇ ਲਿਆ ਕੇ, ਗੰਨੇ ਪਿੰਡ ਦੇ ਮੁੰਡੇ ਸੀ, ਐ ਨਸ਼ੇ ਨਾਲ ਰੱਜੇ ਮੁੰਡੇ, ਠੀਕ ਆ। ਦੋ ਤਿੰਨ ਕੋਲ ਦਾਤਰ ਸੀ। ਇੱਕ ਜਿਹੜਾ ਸ਼ੁਭਮ ਸਿੰਘ ਹੈਗਾ, ਸ਼ੁਭਮ ਸਿੰਘ ਉਹਦਾ ਭਰਾ ਹੈ, ਪਤਾ ਨਹੀਂ ਉਹਦਾ ਨਾਮ ਮੈਨੂੰ ਜਾਂਦੀ ਆ, ਠੀਕ ਹੈ। ਉਹਦੇ ਭਰਾ ਕੋਲ ਸੀ ਪਿਸਟਲ।
ਅੱਛਾ।
ਠੀਕ ਹੈ। ਉਹਨਾਂ ਨੇ ਲਿਆ ਕੇ ਵਿੱਚ ਹੀਰਾ, ਮੇਨ ਹੀਰਾ, ਹੀਰਾ ਸਟੂਡੀਓ ਫਿਲੌਰ ਜਿਹੜਾ ਮੰਨਿਆ ਪਰ ਮੰਨਿਆ ਹੈ, ਆਪਣੇ ਆਪ ਨੂੰ ਮੰਨਦਾ, ਉਹਨੇ ਲਿਆ ਕੇ ਪਹਿਲੇ ਤਾਂ ਕੁੰਡਾ ਖੁਲਾਇਆ, ਇੱਕ ਮੁੰਡੇ ਨੇ ਭੇਜਿਆ। ਮੁੰਡੇ ਨੇ ਕਹਿੰਦਾ ਅਸੀਂ ਤੁਹਾਨੂੰ ਮਿਲਣਾ ਮਾਨ ਜੀ। ਮੈਂ ਕਿਹਾ ਆ ਜਾ ਵੀਰੇ, ਪਾਣੀ ਪੂਣੀ ਪੀ ਲਾ, ਆ ਜਾ ਕਰ। ਬਸ ਬੁਲਾਈਆਂ, ਇੰਨੇ ਚ ਦਰਾ ਦਰ ਕਰਕੇ ਸਭ ਵੀ ਮਤਲਬ ਆਪਣੇ ਸਾਰੇ ਮੁੰਡੇ ਆ ਗਏ ਆ। ਆ ਕੇ ਉਹਨਾਂ ਨੇ ਹੱਥੋਂ ਪਾਈ ਕਰਨਾ ਸ਼ੁਰੂ ਕੀਤਾ, ਸਾਨੂੰ ਗੇਟ ਤੋਂ ਬਾਹਰ ਕੱਢਣ ਲੱਗੇ, ਮੇਰੇ ਘਰ ਤੋਂ ਬਾਹਰ ਨਿਕਲ, ਮੇਰੇ ਘਰ ਤੋਂ ਬਾਹਰ ਨਿਕਲ, ਮੇਰੇ ਘਰ ਤੋਂ ਬਾਹਰ ਨਿਕਲ। ਆਹ ਦੇਖ ਲਓ, ਬਕਾਇਦਾ ਮੇਰੇ ਕੋਲ ਸਟੇ ਆਰਡਰ ਆ। ਮੇਰੇ ਗੁਰੂ ਨੇ ਖੁਦ ਆਪਣੇ ਨਾਂ ਦੀ ਵਸੀਅਤਨਾਮਾ ਕਰਕੇ ਗਈ ਹੈ।
ਜੀ।
ਠੀਕ ਹੈ ਜੀ। ਇਹਨਾਂ ਦਾ ਮਤਲਬ ਨਹੀਂ ਸੀ ਮੇਰੇ ਨਾਲ ਹੱਥੋਂ ਪਾਈ ਕਰਨ ਦਾ। ਹੱਥੋਂ ਪਾਈ ਕੀਤਾ, ਉਹਦੇ ਬਾਅਦ ਮੁੜ ਕੇ ਜਿਹੜਾ ਸ਼ੁਭਮ ਸਿੰਘ ਜਿਹੜਾ ਭਰਾ ਹੈ, ਉਹਨੇ ਮੇਰੇ ਨਾ ਸਿਰ 'ਚ ਉਹ ਪਿਸਟਲ ਦੀ ਉਹ ਹੁੰਦੀ ਹੈ ਜਿਹੜੀ ਅਹ, ਥੱਲੇ ਵਾਲੇ, ਉਹ ਮਾਰੀ, ਮੈਂ ਬੇਹੋਸ਼ ਹੋ ਕੇ ਡਿੱਗ ਪਈ।
ਹੂੰ
ਮੇਰੇ ਆਂਢ ਗੁਆਂਢ ਸਾਰਿਆਂ ਨੇ ਆ ਕੇ ਮੈਨੂੰ ਛੁਡਾਇਆ, ਬਚਾਇਆ। ਮੇਰੇ ਚੇਲਾ ਸੀ, ਮੇਰੇ ਚੇਲੇ ਨਾਲ ਵੀ ਕੁੱਟਮਾਰ ਕੀਤੀ, ਉਹਦੇ ਕੱਪੜੇ ਫਾੜ ਨੰਗੇ ਕਰਤਾ। ਆ ਹੀਰੇ ਤੇ ਅਹ, ਦੋ ਤਿੰਨ ਮੁੰਡੇ, ਜਿਹੜੇ ਸ਼ੁਭਮ ਦਾ ਭਰਾ ਹੈ, ਉਹ ਦੋ ਤਿੰਨ ਮੁੰਡੇ, ਇੱਕ ਹੈਗਾ ਜਗਤਪੁਰੇ ਦਾ ਮੁੰਡਾ।
ਅੱਛਾ ਜੀ।
ਠੀਕ ਹੈ। ਇਹਨਾਂ ਨੇ ਆ ਕੇ ਬਹੁਤ ਸਾਰੇ ਬਦਸਲੂਕੀ ਕੀਤੀ।
ਠੀਕ ਆ। ਇਹ ਤੁਸੀਂ ਤੁਸੀਂ ਮੌਕੇ ਤੇ ਤੁਸੀਂ ਵੀ ਇਹਨੂੰ ਸੱਦਿਆ ਵੀ ਆਪਾਂ ਸਰਪੰਚ ਸਾਹਿਬ ਨੂੰ ਸੱਦਿਆ ਗਿਆ ਪਿੰਡ ਦੇ, ਉਦੋਂ ਵੀ
ਸਰਪੰਚ ਸਾਹਿਬ ਆਏ। ਸਰਪੰਚ ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਉਹਨਾਂ ਦਾ ਜਿਨ੍ਹਾਂ ਨੇ ਆ ਕੇ ਸਾਡੀ ਜਾਨ ਮਾਲ ਖਤਰਾ ਤੋਂ ਬਚਾਇਆ।
ਜੀ।
ਸਾਡੇ ਜਾਨ ਮਾਲ ਖਤਰਾ ਤੇ ਮੇਰੇ ਘਰ ਤੇ ਲੁੱਟ ਬਹੁਤ ਹੋ ਗਈ। ਮੇਰਾ ਡੀਵੀਆਰ ਡੀਵੀਆਰ ਲੈ ਕੇ ਗਏ, ਮੇਰੇ ਦੋ ਲੱਖ ਤੀਹ ਹਜ਼ਾਰ ਕੈਸ਼ ਸੀ, ਉਹ ਲੈ ਗਏ।
ਅੱਛਾ ਜੀ।
ਠੀਕ ਹੈ ਜੀ। ਇੱਕ ਮੇਰੀ ਚੈਨ ਸੀ ਡੇਢ ਤੋਲੇ ਦੀ ਇੱਕ, ਤੇ ਦੋ ਅ, ਇੱਕ ਮੁੰਦੀ ਸੀ।
ਜੀ।
ਠੀਕ ਹੈ ਜੀ। ਇੱਕ ਬਰਾਸਲੇਟ ਸੀ ਹਾਂ ਦੇ ਮੇਰੇ ਗੁਰੂ ਦੀ ਸੀ।
ਓਕੇ।
ਇੱਕ ਢਾਈ ਤੋਲੇ ਦੇ ਮੇਰੇ ਗੁਰੂ ਦੀ ਚੈਨੀ ਸੀ ਮੇਰੇ ਕੋਲ।
ਅੱਛਾ ਜੀ।
ਠੀਕ ਹੈ ਜੀ। ਉਹ ਸਾਰਾ ਮੇਰੇ ਘਰ ਹੁੰਜਾ ਫੇਰ ਕੇ ਸਾਰਾ ਕੁਝ ਲੁੱਟ ਕੇ ਲੈ ਗਏ ਮੇਰੇ।
ਠੀਕ ਆ।
ਹਾਂਜੀ।
ਤੇ ਜਿਹੜੇ ਜਿਹੜੇ ਕੰਧਾਂ ਕੋਠੇ ਟੱਪਦੇ ਸੀ ਮੁੰਡੇ, ਉੱਤੋਂ ਟੱਪ ਕੇ ਹੋਰ ਪਾਸੇ ਗਏ ਆ, ਉਹ ਵੀ ਇਹਦੇ ਨਾਲ ਹੀ ਆਏ ਆ?
ਹਾਂਜੀ, ਸਭ ਉਹਦੇ ਨਾਲ ਸੀ ਜੀ। ਮੈਂ ਬਕਾਇਦਾ ਵੀਡੀਓ ਦੇ ਮੈਂ ਕੱਲੇ ਕੱਲੇ ਮੈਂ ਮੀਡੀਆ ਦੇ ਮੂਹਰੇ ਮੈਂ ਵੀਡੀਓ ਦੇਣੀ, ਵੀਡੀਓ ਤੇ ਤੁਸੀਂ ਦੇਖ ਲਓ ਮੈਂ ਨਾ ਕੀ ਅੱਜ ਕਿਆ ਕਿਆ ਜੁਰਮ ਅੱਜ ਮੇਰੇ ਨਾਲ ਹੋਇਆ।
ਜੀ।
ਮੈਂ ਸਾਰੇ ਆਪਣੇ ਨਗਰ ਨਿਵਾਸੀਆਂ ਨੇ, ਪਿੰਡ ਵਾਲੇ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਤੀ ਹੈ, ਪਿੰਡ ਵਾਲੇ ਨੇ ਆ ਕੇ ਮੈਨੂੰ ਬਚਾਇਆ ਅੱਜ।
ਠੀਕ ਹੈ। ਤੇ ਮੌਕੇ ਤੇ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ, ਪੁਲਿਸ ਵੀ ਆਈ ਸੀ, ਸਾਰਾ ਕੁਝ ਦੇਖ ਕੇ ਲੈ ਗਏ ਆ, ਬਟ ਮੇਰੇ ਜਾਨ ਮਾਲ ਦਾ ਖਤਰਾ। ਉਹ ਜਿਹੜਾ ਸ਼ੁਭਮ ਸ਼ੁਭਮ ਸਿੰਘ ਦਾ ਭਰਾ ਹੈ ਔਰ ਹੀਰਾ ਮੈਨੂੰ ਕਹਿ ਕੇ ਗਏ ਆ, ਕਹਿੰਦੇ ਜਿੱਥੇ ਮਰਜ਼ੀ ਜਾ ਕਰ, ਕਹਿੰਦੇ ਸੂਟਾ ਤੈਨੂੰ ਕਰਨਾ, ਤੈਨੂੰ ਤਾਂ ਮਾਰਨਾ ਹੀ ਮਾਰਨਾ।
ਅੱਛਾ ਜੀ।
ਤੇ ਮੈਨੂੰ ਬਚਾਇਆ ਜਾਵੇ।
ਠੀਕ ਆ। ਨਹੀਂ, ਹੀਰੇ ਦਾ ਕੀ ਰੌਲਾ ਹੈ? ਇਹ ਤਾਂ ਮਹੰਤਾਂ ਦੀ ਪ੍ਰਾਪਰਟੀ।
ਮੈਨੂੰ ਤਾਂ ਪਤਾ ਹੀ ਹੈ ਨਹੀਂ ਜੀ ਹੀਰਾ ਚਾਹੁੰਦਾ ਕੀ ਹੈ।
ਅੱਛਾ ਜੀ।
ਹੀਰਾ ਕੀ ਚਾਹੁੰਦਾ, ਹੀਰੇ ਦਾ ਕੀ ਰਿਸ਼ਤੇਦਾਰੀ ਹੈ ਮੇਰੇ ਗੁਰੂ ਦੇ ਨਾਲ? ਚਾਚੇ ਤਾਏ ਦੇ ਮੁੰਡੇ, ਮੇਰਾ ਗੁਰੂ ਤਾਂ ਕਿੰਨਰ ਸੀ।
ਠੀਕ ਹੈ।
ਠੀਕ ਹੈ, ਉਹ ਚੰਗਾ ਭਲਾ ਵਿਆਹ ਕਰਾਇਆ ਮੁੰਡਾ ਹੈ।
ਨਾਲ ਤੁਹਾਡੀ ਨਾਲ ਤੁਹਾਡੀ ਬਹਿ ਕੇ ਸੈਟੀਸਫਾਈ ਹੋ ਗਈ ਸੀ, ਉਹਨਾਂ ਦੀ ਸਿਸਟਰ ਨਾਲ ਵੀ ਹੋ ਗਈ ਸੀ, ਇੱਕ ਬੱਚੀ ਸੀ।
ਹਾਂ ਹਾਂਜੀ, ਬੱਚੀ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ।
ਹਾਂ। ਓਕੇ।
ਠੀਕ ਹੈ ਜੀ, ਬੱਚੀ ਦਾ ਸਭ ਪਹਿਲੀ ਗੱਲ ਤਾਂ ਕੋਈ ਪ੍ਰੂਫ ਹੀ ਹੈ ਨਹੀਂ।
ਓਕੇ।
ਠੀਕ ਹੈ, ਇਹ ਮੇਰੇ ਗੁਰੂ ਪਤਾ ਨਹੀਂ ਕਿਹੜੀ ਜਨਾਨੀ ਕੋਲ ਏਦਾਂ ਹੀ ਲੈ ਆਈ ਸੀ, ਉਹਦੇ ਕੋਈ ਜਨਮ ਸਰਟੀਫਿਕੇਟ ਹੈ ਨਹੀਂ, ਕੋਈ ਕੁਝ ਲੈਣਾ ਨਾ ਕੋਈ ਦੇਣਾ ਨਹੀਂ ਹੈ।
ਹਾਂ।
ਉਹ ਪਰੀ ਨਾਮ ਦੀ ਕੁੜੀ, ਉਹਦਾ ਕੁਝ ਵੀ ਨਹੀਂ ਹੈ ਉਹਦਾ ਸਰਟੀਫਿਕੇਟ। ਉਹ ਤਾਂ ਗੁਰੂ ਮੇਰੀ ਉਹ ਗਰੀਬ ਦੀ ਜਨਾਨੀ ਸੀ, ਉਹਨੇ ਪੈਸੇ ਦੇ ਕੇ ਆਪਣੀ ਕੁੜੀ ਆਪਣੀ ਬਣਾ ਕੇ ਰੱਖ ਲਈ ਸੀ। ਮੇਰੇ ਗੁਰੂ ਨੇ ਇਹ ਕੰਮ ਕੀਤਾ ਸੀ।
ਓਕੇ।
ਉਹਦਾ ਕੋਈ ਕੋਈ ਆਪਣਾ ਕੋਈ ਮਤਲਬ ਪ੍ਰੂਫ ਨਹੀਂ ਹੈ ਉਸ ਕੁੜੀ ਦਾ।
ਨਹੀਂ ਨਹੀਂ, ਪਹਿਲਾਂ ਇੱਕ ਬਹਿ ਕੇ ਇੱਥੇ ਗੱਲ ਹੋਈ ਸੀ ਵੀ ਉਹ ਬੱਚੀ ਦਾ ਇੱਥੇ ਦੇਖ ਰੇਖ ਅਸੀਂ ਕਰਾਂਗੇ, ਸਟੱਡੀ ਹੋ ਸਟੱਡੀ ਵੀ ਸਾਰਾ।
ਹਾਂਜੀ, ਮੈਂ ਸਟੱਡੀ ਦੀ ਸਾਰੀ ਗੱਲ ਕਹੀ ਸੀ, ਇਸ ਸਟੱਡੀ ਦੀ ਮੈਂ ਗੱਲ ਕਹੀ ਸੀ, ਕੁੜੀ ਮੇਰੇ ਮਹੰਤਾ ਦੀ ਕੁੜੀ ਸੀ, ਮਹੰਤਾ ਨੂੰ ਵਾਪਸ ਕਰ ਦਿਓ।
ਹਾਂ। ਓਕੇ।
ਠੀਕ ਹੈ ਜੀ, ਇਹ ਉਹੀ ਕੁੜੀ ਦਾ ਚੱਕਰ ਘੁਮਾ ਰਹੇ ਸਾਰੇ ਜਣੇ ਮਿਲ ਕੇ, ਕਦੇ ਬਲਵਿੰਦਰ ਕੌਰ ਤੇ ਕਦੇ ਹੀਰਾ ਤੇ ਕਦੇ ਕੋਈ ਤੇ ਕਦੇ ਕੋਈ, ਤੇ ਕੁੜੀ ਮਹੰਤਾ ਦੀ ਕੁੜੀ ਹੈ, ਮਹੰਤਾ ਦੀ ਕੁੜੀ ਵਾਪਸ ਕਰ ਦਿਓ।
ਓਕੇ। ਅੱਛਾ। ਓਕੇ, ਫਿਰ ਫਿਰ ਦੀ ਦੇਖਭਾਲ ਕਰੋਗੇ?
ਹਾਂਜੀ, ਅਸੀਂ ਦੇਖਭਾਲ ਕਰਾਂਗੇ। ਅਸੀਂ ਕੁੜੀ ਨਾਲ ਪਹਿਲੀ ਗੱਲ ਤਾਂ ਆਪਣੇ ਘਰੇ ਨਹੀਂ ਰੱਖਣਾ, ਕੁੜੀ ਨੂੰ ਸਿੱਧਾ ਹੋਸਟਲ ਪਾਵਾਂਗੇ ਸਿੱਧਾ।
ਓਕੇ।
ਠੀਕ ਹੈ, ਅਸੀਂ ਕੁੜੀ ਨੂੰ ਹੋਸਟਲ ਪਾਵਾਂਗੇ, ਸਾਰਾ ਖਰਚਾ ਮੈਂ ਝੱਲੂੰਗੀ।
ਠੀਕ ਆ।
ਠੀਕ ਹੈ, ਹਾਂਜੀ।
ਤੇ ਜਿਹੜੇ ਅੱਜ ਬੰਦੇ ਤੁਹਾਡੇ ਘਰ ਦਾਖਲ ਹੋਏ ਆ, ਤੁਸੀਂ ਕੀ ਪ੍ਰਸ਼ਾਸਨ ਨੂੰ ਕੀ ਮੰਗ?
ਮੈਂ ਪ੍ਰਸ਼ਾਸਨ ਨੂੰ ਕਹਿੰਦੀ ਹੈ, ਮੇਰਾ ਮੇਰੇ ਮੇਰੇ ਤੇ ਜਾਨ ਮਾਲ ਦਾ ਖਤਰਾ ਹੈ। ਹੁਣ ਇਹ ਨਹੀਂ ਪਤਾ ਕਿ ਮੇਰਾ ਕਦੋਂ ਇਹਨਾਂ ਨੇ ਮੈਨੂੰ ਮੌਤ ਦੇ ਦੇਣਾ।
ਓਕੇ।
ਤੇ ਮੇਰੇ ਪ੍ਰਸ਼ਾਸਨ ਦੇ ਗੁਹਾਰ ਹੈ, ਮੇਰੇ ਜਾਨ ਮਾਲ ਤੱਕ ਬਚਾਇਆ ਜਾਵੇ। ਜਿਹੜਾ ਕੁਝ ਮੇਰਾ ਲੁੱਟ ਕੇ ਲੈ ਕੇ, ਤਿੰਨ ਫੋਨ ਵੀ ਲੈ ਗਏ ਮੇਰੇ ਮੁੰਡਿਆਂ ਦੇ ਖੋ ਕੇ, ਸਾਨੂੰ ਫੋਨ ਤੱਕ ਵੀ ਨਹੀਂ ਕਰਨ ਦਿੱਤਾ।
ਅੱਛਾ ਜੀ।
ਫੋਨ ਵੀ ਖੋ ਲਿਆ ਮੇਰਾ, ਸਾਰਾ ਘਰ ਦਾ ਸਮਾਨ ਲੁੱਟ ਕੇ ਲੈ ਗਏ, ਤੇ ਮੇਰਾ ਫੋਨ ਤੱਕ ਵੀ ਦਿੱਤਾ ਜਾਵੇ ਕਿ ਮੇਰੇ ਗੁਰੂ ਦੀ ਨਿਸ਼ਾਨੀ ਇੱਕ ਫੋਨ ਵੀ ਸੀ, ਉਹ ਵੀ ਚੁੱਕ ਕੇ ਲੈ ਗਿਆ ਮੇਰਾ ਹੀਰਾ। ਹਾਂਜੀ, ਮੇਰਾ ਬਹੁਤ ਬਹੁਤ ਮੈਂ ਕਹਿੰਦੀ ਹਾਂ, ਮੈਂ ਤਾਂ ਪ੍ਰਸ਼ਾਸਨ ਨੂੰ ਕਹਿੰਦੀ ਹਾਂ, ਮੈਂ ਤਾਂ ਹੱਥ ਜੋੜ ਕੇ ਕਹਿੰਦੀ ਹਾਂ, ਮੈਂ ਤਾਂ ਬਚਾਅ ਕਰੋ।
ਓਕੇ।
ਜਦੋਂ ਅਸੀਂ ਉੱਥੇ ਪਹੁੰਚੇ ਤਾਂ ਜਿਹੜਾ ਹੀਰਾ ਆ ਤੇ ਉਹਦੇ ਨਾਲ ਕੁਝ ਬੰਦੇ ਸੀ ਸੱਤ ਅੱਠ ਜਣੇ, ਉਹਨਾਂ ਨੇ ਜਾਣੀ ਕਿ ਉੱਥੇ ਕਾਫੀ ਕੁੱਟਮਾਰ ਕੀਤੀ ਮਹੰਤਾਂ ਦੇ ਨਾਲ ਤੇ ਲੁੱਟ ਖੋਹ ਵੀ ਕੀਤੀ ਆ।
ਜੀ।
ਬਾਕੀ ਸਾਰੇ ਜਿਹੜੇ ਉਹਦੇ ਨਾਲ ਦੇ ਸੀ ਹੀਰਾ ਸਿੰਘ ਦੇ, ਉਹ ਦੌੜ ਗਏ ਸੀ ਤੇ ਹੀਰਾ ਸਿੰਘ ਉੱਥੇ ਬੈ- ਅਸੀਂ ਉਹਨਾਂ ਨੂੰ ਰੋਕਿਆ ਸੀਗਾ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਪੁਲਿਸ ਦਾ ਜਾਣੀ ਕਿ ਵੇਟ ਕਰੋ, ਅਸੀਂ ਪੁਲਿਸ ਸੱਦੀ ਆ, ਤੁਹਾਡੇ ਨਾਲ ਗੱਲਬਾਤ ਕਰਕੇ ਫਿਰ ਅਸੀਂ ਤੁਹਾਨੂੰ ਭੇਜਾਂਗੇ।
ਹੂੰ।
ਤੇ ਅਸੀਂ ਥੋੜਾ ਜਿਹਾ ਅੱਗੇ ਮੂੰਹ ਹੀ ਘੁਮਾਇਆ ਕਿ ਉਹ ਦੋ ਜਣੇ ਆਏ ਤੇ ਉਹਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਗਏ।
ਲੈ ਗਏ। ਤੇ ਇਹਦਾ ਕੀ ਰੌਲਾ ਕੀ ਸੀ?
ਹਾਂਜੀ।
ਹੀਰੇ ਦਾ ਕੀ ਰੌਲਾ ਸੀਗਾ? ਇਸ ਪ੍ਰੋਬਲਮ ਦਾ ਦਾ ਪਤਾ
ਨਹੀਂ, ਹੀਰਾ ਸਿੰਘ ਦੇ ਵਿੱਚ ਕੋਈ ਰੌਲਾ ਹੀ ਨਹੀਂ ਸੀਗਾ। ਕਾਜਲ ਮਹੰਤ ਜਿਹੜੇ ਸੀਗੇ ਉਹ ਪੂਰੇ ਹੋ ਗਏ ਸੀ। ਉਹਨਾਂ ਦੇ ਚੇਲਾ ਜਿਹੜੀ ਭਾਨੋ ਮਹੰਤ ਸੀਗੀ, ਉਹ ਇਸ ਡੇਰੇ ਦੇ ਮਾਲਕ ਜਾਣੀ ਕਿ ਸੀਗੇ।
ਹੂੰ।
ਉਹ ਆ ਕੇ ਇੱਥੇ ਬੈਠੇ ਆ, ਬੜੇ ਪਿਆਰ ਦੇ ਨਾਲ ਇੱਕ ਦੂਜੇ ਨਾਲ ਰਹਿੰਦੇ, ਜੋ ਵੀ ਇੱਥੇ ਰਹਿੰਦੇ ਆ, ਪਿੰਡ ਵਾਲਿਆਂ ਨਾਲ ਵੀ ਪਿਆਰ ਨਾਲ ਰਹਿੰਦੇ ਆ।
ਹੂੰ। ਜੀ।
ਤੇ ਪਰ ਜਿਹੜਾ ਹੀਰਾ ਸਿੰਘ ਆ, ਉਹ ਆਪਣੀ ਆ ਕੇ ਬਦਮਾਸ਼ੀ ਬਹੁਤ ਦਿਖਾ ਰਿਹਾ। ਦੋ ਤਿੰਨ ਵਾਰੀ ਹੋ ਚੁੱਕਾ, ਪਹਿਲੀ ਵਾਰ ਨਹੀਂ ਹੋਇਆ।
ਜੀ।
ਇਸ ਵਾਰ ਤਾਂ ਉਹਨਾਂ ਨੇ ਹੱਦ ਹੀ ਕਰ ਦਿੱਤੀ, ਬਾਹਰੋਂ ਬੰਦੇ ਲਿਆ ਕੇ ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਆ।
ਜੀ, ਜਿੱਦਾਂ ਤੁਹਾਡੇ ਪਿੰਡ ਦੇ ਵਿੱਚ ਇਹ ਸਾਰੀ ਇਹ ਗੁੰਡਾਗਰਦੀ ਹੋਈ ਹੈਗੀ ਹੈ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੈਗੇ ਹੋ?
ਦੇਖੋ ਜੀ, ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਆ ਕਿ ਜਾਣੀ ਕਿ ਇਹ ਇਹ ਪਹਿਲੀ ਗੱਲ ਤਾਂ ਇਹ ਪ੍ਰਸ਼ਾਸਨ ਜਿਹੜੀ ਪੁਲਿਸ ਆ, ਇਹ ਟਾਈਮ ਤੇ ਪਹੁੰਚਦੀ ਨਹੀਂ ਹੈਗੀ।
ਜੀ।
ਇੱਕ ਘੰਟੇ ਬਾਅਦ ਉੱਥੇ ਆਈ ਆ। ਅਸੀਂ ਵੀ ਫੋਨ ਕੀਤੇ, ਮਹੰਤਾਂ ਨੇ ਵੀ ਫੋਨ ਕੀਤੇ, ਮੇਰੇ ਖਿਆਲ ਨਾਲ ਪਿੰਡ ਦੇ ਵਿੱਚ ਹੋਰ ਬੰਦਿਆਂ ਨੇ ਵੀ ਫੋਨ ਕੀਤੇ।
ਜੀ।
ਜਦੋਂ ਸਾਰਾ ਕੁਝ ਹੋ ਗਿਆ ਉਸ ਟਾਈਮ ਜਾਣੀ ਕਿ ਪਹੁੰਚੀ ਆ।
ਜੀ।
ਜੇ ਉੱਥੇ ਕੱਲ੍ਹ ਨੂੰ ਕੁਛ ਖੂਨਾ ਖੂਨੀ ਹੋ ਜਾਂਦਾ ਜਾਂ ਕੁਛ ਹੋਰ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ?
ਠੀਕ ਆ। ਪਤਾ ਲੱਗਾ ਵੀ ਜਿਹੜੇ ਉਹ ਮੁੰਡੇ ਆਏ ਸੀ, ਉਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਸੀਗੇ?
ਹਾਂਜੀ, ਉਹਨਾਂ ਦੇ ਕੋਲ ਹਥਿਆਰ ਸੀਗਾ, ਇੱਕ ਤਾਂ ਮੇਰੇ ਖਿਆਲ ਨਾਲ ਦਾਤ ਸੀ ਤੇ ਪਿਸਤਲ ਸੀਗੀ।
ਅੱਛਾ, ਪਿਸਟਲ ਵੀ ਸੀ ਨਾ?
ਹਾਂਜੀ।
ਠੀਕ ਆ। ਅੱਛਾ, ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਹਨਾ ਵੀ ਉਹਦੀ ਪ੍ਰੋਟੈਕਸ਼ਨ ਕੀਤੀ ਜਾਵੇ?
ਹਾਂਜੀ, ਦੇਖੋ, ਸਾਨੂੰ ਵੀ ਖਤਰਾ ਜਿੱਦਾਂ ਦੇ ਮੁੰਡੇ ਲੈ ਕੇ ਆਏ ਸੀ, ਕਿਉਂਕਿ ਅਸੀਂ ਤਾਂ ਉਹਨੂੰ ਪਿੰਡ ਦੇ ਆ, ਅਸੀਂ ਤਾਂ ਉਹਨਾਂ ਦੇ ਨਾਲ ਖੜਨੇ ਸੀ ਜੋ ਵੀ ਹੈਗਾ ਜਿਹੜੇ ਸਹੀ ਆ, ਪਰ ਜਿਹੜੇ ਹੀਰਾ ਸਿੰਘ ਆ ਨਾ, ਬੜੀ ਬਦਮਾਸ਼ੀ ਕਰਦਾ ਸਾਡੇ ਪਿੰਡ ਆ ਕੇ। ਜੇ ਕੋਈ ਭਾਜੀ ਗੱਲ ਸੀ ਤਾਂ ਅਸੀਂ ਉਹਨਾਂ ਨੂੰ ਉਹ ਹੀਰਾ ਸਿੰਘ ਨੂੰ ਕਿਹਾ ਸੀ ਕਿ ਤੁਸੀਂ ਸਾਡੇ ਕੋਲ ਆਉਂਦੇ, ਅਸੀਂ ਤੁਹਾਡੀ ਬਹਿ ਕੇ ਗੱਲ ਕਰਾਉਂਦੇ, ਤੇ ਉਹ ਤਾਂ ਇਹ ਸਾਡੇ ਪਿੰਡ ਵਿੱਚ ਆ ਕੇ ਬਦਮਾਸ਼ੀ ਕਰਨ ਲੱਗਿਆ ਆ।
ਠੀਕ ਆ, ਪਹਿਲਾਂ ਤੁਹਾਨੂੰ ਇਨਫਾਰਮ ਕਰਨਾ ਚਾਹੀਦਾ ਵੀ ਸਰਪੰਚ ਪਿੰਡ ਚ ਆ ਰਹੇ ਆ ਨਾ।
ਹਾਂਜੀ। ਜੇ ਅਸੀਂ ਇਹਨਾਂ ਦੀ ਸੁਣਵਾਈ ਨਾ ਕਰਦੇ ਤੇ ਫੇਰ ਸਾਨੂੰ ਇਹ ਕਹਿ ਸਕਦੇ ਸੀਗੇ।
ਹੁਣ ਹੁਣ ਜਿਹੜੀ ਇਹ ਆਪਾਂ ਐਸਐਸਓ ਸਾਹਿਬ ਨਾਲ ਤੁਹਾਡੀ ਗੱਲ ਕੋਈ ਹੋਈ ਤੁਹਾਡਾ ਫਿਰ?
ਨਹੀਂ ਭਾਜੀ, ਇਸ ਟਾਈਮ ਹਾਂਜੀ।
ਨਹੀਂ ਹੋਈ। ਮੰਗ ਕੀ ਕਰਦੇ ਉਹਨਾਂ ਤੋਂ ਪ੍ਰਸ਼ਾਸਨ?
ਬਸ ਮੰਗ ਇਹੀ ਕਰਦੇ, ਜਿਹੜੇ ਦੋਸ਼ੀ ਉਹਨਾਂ ਨੂੰ ਫੜ ਕੇ ਇਹਨਾਂ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਤੇ ਨਗਰ ਦੇ ਵਿੱਚ ਸ੍ਰੀ ਮੇਲਾ ਰਾਮ ਬਾਬਾ ਜੀ ਦਾ ਮੇਲਾ ਚੱਲਦਾ ਪਿਆ।
ਜੀ।
ਮੈਂ ਉੱਥੇ ਡਿਊਟੀ ਤੇ ਸੀਗਾ।
ਜੀ।
ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀਗਾ ਵੀ ਇੱਥੇ ਵੀ ਸ਼ਰਾਰਤੀ ਅਨਸਰ ਗੁੰਡਾਗਰਦੀ ਕਰ ਰਹੇ ਨੇ ਮਹੰਤਾਂ ਦੇ ਦੇ, ਜਿਸ ਤੋਂ ਮੈਂ ਫਿਰ ਆਪਣੇ ਸਬ ਇੰਸਪੈਕਟਰ ਗੋਬਿੰਦਰ ਸਿੰਘ ਨੂੰ ਕਾਰਵਾਈ ਲਈ ਭੇਜਿਆ ਸੀ।
ਜੀ। ਜੀ। ਜੀ।
ਤੇ ਜਿਸ ਨੇ ਮੈਨੂੰ ਦੱਸਿਆ ਵੀ ਮੈਂ ਤੁਹਾਨੂੰ ਕੰਪਲੇਂਟ ਲਈ ਹੈ, ਜਿਹੜੇ ਸ਼ਰਾਰਤੀ ਅਨਸਰਾਂ ਇੱਥੇ ਕੋਈ ਗਲਤ ਕੰਮ ਕੀਤਾ, ਉਹਨਾਂ ਦੇ ਖਿਲਾਫ ਜੇ ਕਾਨੂੰਨ ਸਰਕਾਰ ਦੇ।
ਜੀ। ਜੀ।